ਗੱਡੀ ਲੈਣਾ, ਮੋਟਰਸਾਈਕਲ ਲੈਣੀ ਆ, ਨਾਲੇ ਲੈਣੀ ਆ ਘਰੇ ਮੱਝ ਪੀਣ ਨੂੰ ਮੱਝ। ਰਿਸ਼ਤੇਦਾਰ ਕੋਈ ਪੈਸੇ ਨਹੀਂ ਦਿੰਦਾ, ਦੋਸਤ ਮਿੱਤਰ ਫੋਨ ਚੱਕਣੋਂ ਹਟ ਗਏ, ਇਹ ਗੱਲ ਦਾ ਮੈਨੂੰ ਪਤਾ। ਹੁਣ ਤੁਹਾਡਾ ਅਸੀਂ ਫੋਨ ਵੀ ਚੱਕਾਂਗੇ ਤੇ ਲੋਨ ਹੀ ਲੋਨ ਕਰਾਂਗੇ ਆਪਾਂ। ਬਾਕੀ ਦੀ ਜਾਣਕਾਰੀ ਆਪਾਂ ਲੈਣੀ ਆ। ਬੋਹਾ ਰੋਡ ਝੁਨੀਰ ਆਏ ਹੋਏ ਆ, ਬੋਹਾ ਰੋਡ ਝੁਨੀਰ। ਨੰਬਰ ਚੱਲੀ ਜਾਂਦਾ screen ਤੇ। ਲੋਨ ਹੀ ਲੋਨ, ਘਬਰਾਉਣ ਦੀ ਕੋਈ ਗੱਲ ਨਹੀਂ। ਜੇ ਤੁਸੀਂ ਲਾਲ ਲਕੀਰ ਦੇ ਵਿੱਚ ਆ ਗਏ, ਕਹਿਣ ਦਾ ਭਾਵ ਡਿਫਾਲਟਰ ਹੋ ਗਏ, ਫਿਰ ਵੀ ਕੰਮ ਚੱਲ ਜੂ, ਕੋਈ ਚੱਕਰ ਨਹੀਂ। ਨੰਬਰ ਤੇ ਹੀ ਜਾਣਕਾਰੀ ਲੈਣੀ ਆ, ਨੰਬਰ ਫੋਨ ਕਰਕੇ ਭਰਾਵਾਂ ਨੂੰ ਪੁੱਛਣਾ, ਬਾਕੀ ਦੀ ਜਾਣਕਾਰੀ ਆਪਾਂ ਅੰਦਰ ਲੈ ਕੇ ਚੱਲਦੇ ਆਂ।
ਲੈ ਵੀ ਦੋਸਤੋ, ਗੱਡੀ ਮੋਟਰ ਕਾਰ ਲੈਣਾ ਆਪਾਂ, ਉਹਦੇ ਵਾਸਤੇ ਆਪਣੇ ਕੋਲੇ ਪੈਸੇ ਨਹੀਂ ਹੁੰਦੇ, ਰਿਸ਼ਤੇਦਾਰ ਦੋਸਤ ਮਿੱਤਰ ਆਪਣੇ ਕੋਲ ਫੋਨ ਚੱਕਣੋਂ ਹਟ ਗਏ। ਤੇ ਹੁਣ ਆਪਾਂ ਆ ਗਏ ਝੁਨੀਰ। ਝੁਨੀਰ ਆਪਣੇ ਭਰਾਵਾਂ ਦੀ ਬ੍ਰਾਂਚ ਆ। ਤੇ ਪਹਿਲਾਂ ਤਾਂ ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਆਪਾਂ ਲੋਨ ਕਾਹਦਾ ਕਾਹਦਾ ਲੋਨ ਕਰਦੇ ਹੋ, ਦੱਸਿਓ ਇੱਕ ਵਾਰੀ।
ਆਪਣੇ ਕੋਲੇ ਮਤਲਬ ਕਿਸੇ ਨੇ ਪ੍ਰਾਪਰਟੀ ਤੇ ਲੋਨ ਕਰਾਉਣਾ ਜੀ।
ਠੀਕ ਹੈ ਜੀ।
ਬਿਜ਼ਨਸ ਉਹ ਤੇ ਲੋਨ ਕਰਾਉਣਾ ਜੀ, ਘਰ ਪਾਉਣ ਵਾਸਤੇ ਲਾਉਣਾ ਜੀ, ਤੇ ਆਪਣੇ ਕੰਮ ਨੂੰ ਵਧਾਉਣ ਵਾਸਤੇ ਪੈਸੇ।
ਕੰਮ ਨੂੰ ਵਧਾਉਣ ਵਾਸਤੇ, ਜਿਵੇਂ ਮੰਨ ਕੇ ਚਲੋ ਗਾਂ ਮੱਝ ਦੇ ਵੀ ਡੇਅਰੀ ਦਾ ਕੰਮ ਕਰਾਉਣਾ ਉਹਦੇ ਵਾਸਤੇ।
ਹਾਂਜੀ, ਹਾਂਜੀ। ਜਾਂ ਕਿਸੇ ਦੀ ਕੋਈ ਸ਼ਾਪ ਵਗੈਰਾ ਹੈ, ਕੋਈ ਵੀ ਬਿਜ਼ਨਸ ਲਾ ਲਓ।
ਬਿਜ਼ਨਸ ਲਾ ਲਓ।
ਉਹਦੇ ਵਧਾਉਣ ਵਾਸਤੇ ਪੈਸੇ ਚਾਹੀਦੇ ਆ, ਉਹ ਸਾਰੀ ਦਵਾ ਦਾਂਗੇ।
ਬਾਈ, ਇਹਦਾ ਪ੍ਰੋਸੈਸ ਕਿੰਨੇ ਦਿਨਾਂ ਦਾ ਹੁੰਦਾ ਵੀ ਤੁਸੀਂ ਆਪਾਂ ਪੈਸੇ ਦੇ ਦਿੰਦੇ ਆ?
ਪ੍ਰੋਸੈਸ ਇਹ, ਜੇ ਕਿਸੇ ਨੇ ਗੱਡੀ ਲੈਣੀ ਹੈ ਜਾਂ ਟਰੈਕਟਰ ਲੈਣਾ ਹੈ, ਉਹਦਾ ਤਾਂ ਇੱਕ ਵੀਕ ਦੀ ਹੈ, ਹਫ਼ਤਾ ਵੀ ਲੱਗਦਾ।
ਹਫ਼ਤਾ ਵੀ ਲੱਗਦਾ ਜੀ।
ਠੀਕ ਹੈ, ਜੇ ਕਿਸੇ ਨੇ ਪ੍ਰਾਪਰਟੀ ਤੇ ਲੋਨ ਕਰਾਉਣਾ, ਬਿਜ਼ਨਸ ਲੋਨ ਕਰਾਉਣਾ, ਉਹਦਾ 15 ਤੋਂ 20 ਦਿਨ ਲੱਗਦਾ।
15 ਤੋਂ 20 ਦਿਨ ਲੱਗਦਾ ਜੀ, ਠੀਕ ਹੈ। ਚੱਲਦੇ ਨੰਬਰਾਂ ਤੇ ਕੰਟੈਕਟ ਹੁੰਦਾ ਬਾਈ?
ਹਾਂਜੀ, ਚੱਲਦੇ।
ਚੱਲਦੇ ਨੰਬਰਾਂ ਤੇ, ਚੱਲਦੇ ਨੰਬਰ ਤੇ ਦੋਸਤੋ ਕੰਟੈਕਟ ਕਰੋ। ਹੁਣ ਆਪਣੇ ਇਹ ਭਰਾ ਨੇ, ਬਹੁਤ ਹੀ ਪੁਰਾਣਾ ਕੰਮ ਆ ਤੇ ਜੈਨੂਅਨ ਬੰਦੇ ਨੇ, ਭਰੋਸੇ ਵਾਲਾ ਕੰਮ ਆ। ਤੇ ਬਾਈ ਜੀ, ਕੋਈ ਇਸ਼ੂ ਕਾਰਨ ਕਈ ਵਾਰੀ ਨਾ ਬੰਦਾ ਵੀ ਸਿਬਲ ਲੋ ਹੋ ਜਾਂਦਾ, ਉਹਦੇ ਬਾਰੇ ਕੀ ਆ ਫਿਰ?
ਉਹ 'ਚ ਕਈ ਚੀਜ਼ਾਂ ਨੇ, ਕਈ ਵਾਰੀ ਕਿਸੇ ਨੰਬਰ ਤੇ ਨਾ ਸਿਬਲ ਵੈਸੇ ਹੀ ਚੜ੍ਹ ਜਾਂਦਾ ਹੈ।
ਵੈਸੇ ਹੀ ਚੜ੍ਹ ਜਾਂਦਾ ਜੀ, ਹਾਂਜੀ।
ਲੋਨ ਨਹੀਂ ਹੁੰਦਾ ਤੇ ਲੋਨ ਉਹਨੇ ਨਹੀਂ ਲੈਤਾ ਹੁੰਦਾ, ਪਰ ਸਿਬਲ 'ਚ ਬੋਲਦਾ ਹੁੰਦਾ ਹੈ।
ਜੀ। ਨਹੀਂ ਹਾਂਜੀ ਬਾਈ।
ਉਹ ਚੀਜ਼ ਵੀ ਆਪਾਂ ਵੈਰੀਫਾਈ ਕਰਕੇ ਪ੍ਰੋਪਰ ਹੈ, ਠੀਕ ਹੈ, ਬੈਂਕ ਰਾਹੀਂ ਵੈਰੀਫਾਈ ਕਰਕੇ ਉਸ ਨੂੰ ਆਪਾਂ ਲੋਨ ਕਰਵਾ ਦਿੰਦੇ ਹਾਂ।
ਲੋਨ ਕਰਵਾ ਕੇ ਦੇ ਦਿੰਦੇ
ਕਈ ਵਾਰੀ ਕੀ ਹੁੰਦਾ ਹੈ ਕਿ ਕਿਸੇ ਦੀਆਂ ਕੋਈ ਪ੍ਰੋਬਲਮ ਕਰਕੇ ਕੋਈ ਬਿਮਾਰ ਹੋ ਗਿਆ ਫੈਮਿਲੀ 'ਚ, ਕਿਸ਼ਤਾਂ ਰੁਕ ਜਾਂਦੀਆਂ ਨੇ।
ਜੀ।
ਠੀਕ ਹੈ, ਉਹਨੂੰ ਵੀ ਕੋਈ ਨਾ ਕੋਈ ਉਹਦਾ ਕੋਈ ਡਾਕੂਮੈਂਟ ਹੁੰਦਾ ਕੋਈ, ਠੀਕ ਹੈ, ਉਹਦੀ ਰਿਪੋਰਟ ਵਗੈਰਾ ਨਾਲ ਲਾ ਕੇ ਆਪਾਂ ਉਹਨਾਂ ਨੂੰ ਵੀ ਲੋਨ ਵਗੈਰਾ ਪ੍ਰੋਵਾਈਡ ਕਰਵਾ ਦਿੰਦੇ ਹਾਂ।
ਪ੍ਰੋਵਾਈਡ ਕਰ ਦਿੰਦੇ ਹੋ। ਤੇ ਬਈ ਇਹ ਤਾਂ ਮੰਨ ਕੇ ਚਲੋ ਲੋਨ ਹੋ ਗਿਆ, ਬੱਚਿਆਂ ਬਾਰੇ ਸੁਵਿਧਾ ਆਪਣੇ ਕੋਲੇ ਕੀ ਬੱਚਿਆਂ ਦਾ?
ਬੱਚਿਆਂ ਵਾਸਤੇ ਆਪਣੇ ਕੋਲ ਸਰਕਾਰੀ LIC ਹੈ।
LIC ਹੈ ਜੀ।
ਪ੍ਰੋਪਰ ਮਤਲਬ ਇਹ 1957 ਤੋਂ ਚੱਲਦੀ ਆ ਰਹੀ ਹੈ।
ਜੀ।
ਠੀਕ ਹੈ, ਯਕੀਨ ਵਾਲੀ ਇੱਕ ਸੰਸਥਾ ਹੈ ਜੀ।
ਜੀ।
ਇਹ ਕਿਸੇ ਨੇ 1000 ਰੁਪਏ ਜਮ੍ਹਾਂ ਕਰਾਉਣਾ, ਕਿਸੇ ਨੇ 2000 ਰੁਪਇਆ, 3000 ਮੰਥਲੀ ਕਰਾਉਣਾ ਹੈ, ਚਾਹੇ ਲੱਖ ਰੁਪਏ ਮੰਥਲੀ ਕਰਾਉਣਾ ਹੈ, ਜਿੰਨੀ ਕੁ ਦੀ ਪਹੁੰਚ ਹੈ।
ਜੀ। ਜੀ। ਜੀ।
ਉਹਦੇ ਅਕੋਰਡਿੰਗ ਆਪਾਂ 0 ਸਾਲ ਤੋਂ ਲੈ ਕੇ 60 ਸਾਲ ਤੱਕ ਦੇ ਆਪਾਂ ਇਹਨਾਂ ਦਾ LIC ਦੇ ਵਿੱਚ ਬੀਮਾ ਕਰ ਸਕਦੇ
ਕਰ ਸਕਦੇ ਹਾਂ। ਲਓ ਜੀ ਦੋਸਤੋ, ਇਹ ਕਹਿਣ ਦਾ ਭਾਵ ਹੈ ਵੀ ਜਦੋਂ ਆਪਾਂ ਕੋਈ ਵੀ ਡਿਊਟੀ ਕਰਦੇ ਆ, ਪਾਰਟ ਟਾਈਮ ਕੰਮ ਕਰਦੇ ਆ, ਆਪਾਂ ਇਨਕਮ ਦੇ ਵਿੱਚੋਂ, ਕਿਉਂਕਿ ਆਪਾਂ ਆਪਣੇ ਬੱਚਿਆਂ ਲਈ ਕੁਛ ਕੁ ਇਨਕਮ ਹੁੰਦੀ ਆ, 1000 2000 ਜਮ੍ਹਾਂ ਕਰ ਦਿੰਦੇ ਆ, ਇਹਦੇ ਲਈ ਆਪਣੇ ਕੋਲੇ ਬਹੁਤ ਸੋਹਣੀ ਪਾਲਿਸੀ ਆ ਨਾ। ਤੇ ਆਉਣਾ ਕਿੱਥੇ ਆ? ਬੋਹਾ ਰੋਡ ਝੁਨੀਰ ਆ ਜੀ। ਤੇ ਜੈਨੂਅਨ ਕੰਮ ਆ, ਜੈਨੂਅਨ ਬੰਦੇ ਨੇ। ਤੇ ਨੰਬਰ ਇਹਨਾਂ ਦਾ ਚੱਲੀ ਜਾਂਦਾ screen ਤੇ। ਤੇ ਉਹਨਾਂ ਭਰਾਵਾਂ ਨੂੰ ਵੀਡੀਓ ਦੱਬ ਕੇ ਸ਼ੇਅਰ ਕਰਿਓ ਜਿਨ੍ਹਾਂ ਨੂੰ ਪੈਸਾ ਨਹੀਂ ਮਿਲਦਾ, ਲੋਨ ਲੈਣਾ, ਘਰ ਲੈਣਾ, ਗੱਡੀ ਲੈਣੀ ਆ, ਕਾਰ ਲੈਣੀ ਆ, ਜਾਂ ਤੁਸੀਂ ਮੱਝਾਂ ਦੇ ਕੋਈ ਫਾਰਮ ਦਾ ਲੋਨ ਲੈਣਾ, ਆਪਾਂ ਝੁਨੀਰ ਆਏ ਆ, ਚੱਲਦੇ ਨੰਬਰ ਤੇ ਕਨੈਕਟ ਕਰ ਲਿਓ। Thank you ਜੀ, ਧੰਨਵਾਦ।